ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਸੰਤ ਬਾਬਾ ਈਸਰ ਸਿੰਘ ਜੀ ਦੇ ਜਨਮ ਦਿਹਾੜੇ ਤੇ ਸਾਰੀ ਸੰਗਤ ਨੂੰ ਲੱਖ ਲੱਖ ਮੁਬਾਰਕਾਂ। ਸੋ ਅੱਜ ਜਿਸ ਸੰਬੰਧ ਵਿੱਚ ਜੁੜੇ ਆ, ਉਦਣ ਜਿਹੜਾ ਪਿਛਲੇ ਦਿਨੀ ਮੁੱਦਾ ਚੱਲਿਆ ਸੀ ਵੀ ਆਪਣੇ ਭਾਦਸੋਂ ਬੀੜ ਦਾ ਗੱਲ ਕਰੀ ਸੀ, ਸੰਗਤ ਦੇ ਧਿਆਨ ਦੇ ਵਿੱਚ ਗੱਲ ਲਿਆਂਦੀ ਸੀ। ਸੋ ਮੈਨੂੰ ਸੁਨੇਹਾ ਇਹ ਪਹੁੰਚਿਆ ਵੀ ਉਹ ਕਹਿੰਦੇ ਵੀ ਸੋ ਉਹ ਮੇਰੇ ਪ੍ਰਤੀ ਵੀ ਕੋਈ ਕੁਐਸਚਨ ਰਾਈਜ਼ ਕਰ ਰਹੇ ਨੇ। ਮੈਂ ਕਹਿੰਦਾ ਵੀ ਜੇ ਕਿਸੇ ਨੂੰ ਕਿਸੇ ਵੀ ਪ੍ਰਕਾਰ ਦਾ ਕੋਈ ਡਾਊਟ ਹੈ, ਆਪਾਂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਭਾਦਸੋਂ ਗੁਰਦੁਆਰਾ ਸਾਹਿਬ ਬਹਿ ਕੇ ਆਪਾਂ ਡਿਬੇਟ ਕਰ ਲੈਂਦੇ ਆ। ਤੁਸੀਂ ਸਾਡੇ ਕੁਐਸਚਨ ਦਾ ਆਨਸਰ ਦੇ ਦਿਓ, ਅਸੀਂ ਤੁਹਾਡੇ ਦਾ ਦੇ ਦਾਂਗੇ। ਬਾਕੀ ਫੈਸਲਾ ਸੰਗਤ ਨੇ ਕਰਨਾ ਹੈ। ਮੇਰਾ ਕੋਈ ਪਰਸਨਲ ਮੈਟਰ ਤਾਂ ਹੈ ਨਹੀਂ ਵੀ ਮੈਂ ਤਾਂ ਇਹ ਗੱਲ ਕਹਿਣਾ ਵੀ ਤੁਹਾਨੂੰ ਜੀਵ ਹੱਤਿਆ ਕਰਨ ਦਾ ਕਿਹਨੇ ਲਾਇਸੈਂਸ ਦਿੱਤਾ? ਜੇ ਤੁਹਾਡੇ ਕੋਲ ਕੋਈ ਲਾਇਸੈਂਸ ਹੈਗਾ ਵੀ ਤੁਸੀਂ ਜੀਵ ਹੱਤਿਆ ਕਰ ਸਕਦੇ ਹੋ, ਤਾਂ ਤੁਸੀਂ ਉਹ ਸੰਗਤ ਦੇ ਕਚਹਿਰੀ ਦੇ ਵਿੱਚ ਪੇਸ਼ ਕਰ ਦਿਓ। ਮੈਂ ਤਾਂ ਇਹੀ ਸੰਗਤ ਦੇ ਧਿਆਨ ਦੇ ਵਿੱਚ ਲਿਆਂਦੀ ਹੈ ਗੱਲ ਵੀ ਇਹ ਕੰਮ ਗਲਤ ਹੋ ਰਿਹਾ ਹੈ, ਜੀਵ ਹੱਤਿਆ ਹੋ ਰਹੀ ਹੈ, ਜੀਵਾਂ ਨਾਲ ਧੱਕਾ ਹੋ ਰਿਹਾ।